ਮਾਨਸਾ ਸ਼ਹਿਰ ਦੇ ਵਿੱਚ ਆਏ ਆ ਬਾਈ ਅੱਜ ਆਪਾਂ ਕੁੱਲੜ ਕਾੜੇ ਵਾਲੇ ਵੈਦ ਕੋਲੇ, ਤੇ ਵੈਦ ਨਾਲ ਤੁਹਾਡੀ ਲਾਈਵ 'ਚ ਗੱਲਬਾਤ ਕਰਾਉਣੇ ਆ। ਇੱਥੇ ਆ ਕੇ ਬਾਈ ਜਿਹੜਾ ਵੀ ਕੋਈ ਵੀ ਜੀ ਆਉਂਦਾ, ਦੁਖੀ ਆਉਂਦਾ ਤੇ ਸੁਖੀ ਜਾਂਦਾ। ਉਹ ਤੁਸੀਂ ਪੁੱਛੋਗੇ ਕਿਵੇਂ? ਕਿਉਂਕਿ ਬਾਈ ਇੱਕ ਸੌ ਅਠਤਾਲੀ ਬਿਮਾਰੀਆਂ ਸਹੀ ਕਰਦੇ ਆ, ਚਾਹੇ ਅਧਰੰਗ ਆ, ਚਾਹੇ ਕੋਈ ਦਿਲ ਦਾ ਬਈ ਮਰੀਜ਼ ਆ, ਚਾਹੇ ਕਿਸੇ ਨੂੰ ਗਠੀਆ, ਚਾਹੇ ਕੋਈ ਕਿਸੇ ਵੀ ਪ੍ਰਕਾਰ ਦੀ ਵਾਹ ਹਨਾ, ਬਿਨਾਂ ਲੀਵਰ ਤੋਂ ਹਰੇਕ ਬਿਮਾਰੀ ਦਾ ਇਲਾਜ ਵੈਦ ਜੀ ਕਰਦੇ ਆ। ਗੱਲਬਾਤ ਵੈਦ ਨਾਲ ਭਾਈ ਤੁਹਾਡੀ ਸਿੱਧੀ ਲਾਈਵ 'ਚ ਕਰਾ ਦਿੰਦਾ। ਇੱਥੇ ਮਰੀਜ਼ ਵੀ ਖੜੇ ਆ, ਉਹ ਮਰੀਜ਼ ਵੀ ਦੱਸਣਗੇ ਬਈ ਹਾਂ ਅਸੀਂ ਸਹੀ ਹੋਏ ਆ। ਵੈਦ ਜੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਗੋਪੀ ਬਾਈ ਜੀ ਤੁਹਾਡਾ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੁਹਾਡੇ,
ਨਹੀਂ ਕੋਈ ਗੱਲ ਨਹੀਂ ਜੀ, ਤੁਸੀਂ ਜਦੋਂ ਲੋਕਾਂ ਦੀ ਇੰਨੀ ਸੇਵਾ ਕਰਦੇ ਆ ਤੇ ਫਿਰ ਅਸੀਂ ਵੀ ਕਰਨੀ ਆ ਹਨਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਵੈਦ ਜੀ ਪਹਿਲਾਂ ਤਾਂ ਐਂ ਦੱਸੋ ਕਿੰਨਾ ਮਰੀਜ਼ ਸਹੀ ਕਰਤਾ ਹੋਣਾ?
ਗੋਪੀ ਵੀਰੇ ਦੀ ਕੋਈ ਗਿਣਤੀ ਨਹੀਂ, ਨਾ ਕੋਈ ਆਈਡੀਆ।
ਹੂੰ
ਮੇਰੇ ਪੇਜ 'ਤੇ ਪੰਦਰਾਂ ਤੋਂ ਵੀਹ ਹਜ਼ਾਰ ਬੰਦਾ ਬੋਲਦਾ ਨਜ਼ਰ ਆਉਂਦਾ ਜਿਹੜਾ ਠੀਕ ਹੋਇਆ।
ਅੱਛਾ ਠੀਕ ਹੈ ਜੀ। ਤੇ ਜਿਹੜਾ ਸਾਰਾ ਸ਼ੂ ਮੰਤਰ ਹੈ ਕਾੜੇ 'ਚ ਹੀ ਹੈ ਜੀ?
ਯਾਨੀ ਕਿ ਨਹੀਂ, ਸ਼ੂ ਮੰਤਰ ਇਕੱਲਾ ਦੇਖੋ ਕੁਦਰਤ ਦੀ ਦੇਣ ਆ, ਆਯੁਰਵੈਦਿਕ ਦੀ ਥਿਊਰੀ ਆ। ਕਾੜੇ ਆਪਣੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਲੋਕ ਕਾੜਿਆਂ ਨਾਲ ਹੀ ਇਲਾਜ ਕਰਦੇ ਹੁੰਦੇ ਸੀ।
ਹੂੰ ਹੂੰ ਸਹੀ ਗੱਲ ਹੈ ਜੀ।
ਕਿਸੇ ਨੂੰ ਖੰਘ ਆ, ਅਦਰਕ ਪਾ ਦੇ, ਸ਼ਹਿਦ ਪਾ ਦੇ, ਹੈ ਨਾ, ਮਲੱਠੀ ਪਾ ਦੇ, ਉਹਦੇ ਨਾਲ ਹੀ ਲੋਕ ਵੀ ਬਜ਼ੁਰਗ ਠੀਕ ਕਰਦੇ ਹੁੰਦੇ ਸੀਗੇ।
ਹੂੰ ਹੂੰ ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ।
ਠੀਕ ਆ, ਇਹ ਦਵਾਈਆਂ ਤਾਂ ਜਦੋਂ ਚਾਲੀ ਪੰਜਾਹ ਸਾਲ ਪਹਿਲਾਂ ਆਈਆਂ ਨੇ, ਹੈ ਨਾ, ਜਦ ਉਦੋਂ ਬਾਅਦ ਚੱਲੀਆਂ, ਉਦੋਂ ਬਾਅਦ ਹੀ ਬਿਮਾਰੀਆਂ ਨੇ ਘੇਰਾ ਵੀ ਜ਼ਿਆਦਾ ਪਾ ਲਿਆ।
ਹੂੰ ਉਦੋਂ ਬਾਅਦ ਚੱਲੀਆਂ। ਹੂੰ ਸਹੀ ਗੱਲ ਹੈ ਜੀ।
ਅਤੇ ਜਦੋਂ ਤੱਕ ਅੰਗਰੇਜ਼ੀ ਦਵਾਈਆਂ ਨਹੀਂ ਸੀ ਆਈਆਂ, ਉਦੋਂ ਤੱਕ ਉਮਰਾਂ ਵੀ ਇੱਕ ਸੌ ਦਸ ਦਸ ਵੀਹ ਵੀਹ ਸਾਲ ਦੀਆਂ ਸੀਗੀਆਂ, ਅੱਸੀ ਨੱਬੇ ਦਾ ਹਰ ਕੋਈ ਚਲੇ ਜਾਂਦਾ।
ਸੀਗੀਆਂ, ਕੋਈ ਸ਼ੱਕ ਨਹੀਂ। ਅੱਜ ਕੱਲ੍ਹ ਤੀਹ ਸਾਲ ਦੇ ਨੂੰ ਬਾਈਪਾਸ ਸਰਜਰੀ ਹੋ ਜਾਂਦੀ ਹੈ।
ਤੀਹ ਸਾਲ ਦੇ, ਚੌਵੀ ਸਾਲ ਦੇ ਨੂੰ ਬੱਚੇ ਨੂੰ ਬਾਈ ਸਰ ਬਾਈਪਾਸ ਸਰਜਰੀ ਹੋ ਰਹੀ ਆ ਅਤੇ ਉਮਰ ਐਵਰੇਜ ਵੀ ਆਪਣੀ ਪੰਜਾਹ ਕੁ ਸਾਲ ਰਹਿ ਗਈ ਹੈ,
ਸਹੀ ਗੱਲ ਹੈ ਜੀ।
ਹੈ ਨਾ।
ਤੇ ਇੱਕ ਜੀ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਇਹ ਲੱਕੜ ਦਾ ਲੱਕੜ ਦਾ ਆ ਸੌਰੀ ਮਿੱਟੀ ਦਾ ਬਰਤਨ ਕਾਹਤੋਂ ਵਰਤਿਆ?
ਇਹ ਦੇਖੋ ਜਿਹੜਾ ਕਾੜਾ ਹੈਗਾ, ਕਾੜੇ ਦੀ ਜਾਣੀ ਕਿ ਥਿਊਰੀ ਦੇ ਅਕੋਰਡਿੰਗ ਇਹ ਮਿੱਟੀ ਦੇ ਭਾਂਡਿਆਂ ਵਿੱਚ ਹੀ ਬਣਦਾ, ਮਿੱਟੀ ਦੇ ਭਾਂਡਿਆਂ 'ਚ ਹੀ ਪਿਲਾਇਆ ਜਾਂਦਾ। ਇਹਦੇ ਵਿੱਚ ਕੁਦਰਤੀ ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਬੇਲਾਂ ਅਤੇ ਪੱਤੇ ਪਾਉਂਦੇ ਹਾਂ ਅਸੀਂ।
ਹੂੰ ਤੇ ਵਿੱਚ ਲੱਕੜ ਦੀ ਤੁਸੀਂ ਕੜਛੀ ਰੱਖੀ ਹੋਈ ਆ, ਸਟੀਲ ਦੀ ਨਹੀਂ ਰੱਖ ਸਕਦੇ?
ਹਾਂ, ਲੱਕੜ ਦੀ ਕੜਛੀ ਰੱਖੀ ਹੋਈ ਆ। ਚੌਦਾਂ ਨਹੀਂ, ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਅਸੀਂ ਸੁੱਕੀਆਂ ਜੜੀਆਂ ਬੂਟੀਆਂ ਪਾਉਂਦੇ
ਅੱਛਾ, ਕੁਛ ਪੱਤੇ ਪਾਉਣੇ ਆ, ਚਾਹੇ ਕੁਛ ਬੇਲਾਂ, ਕੁਛ ਜੜੀ ਬੂਟੀਆਂ।
ਹਾਂ। ਔਰ ਇਹਦੇ ਇਕੱਲਾ ਕਾੜਾ ਨਹੀਂ ਹੁੰਦਾ, ਮੈਂ ਵੀਡੀਓ 'ਚ ਵੀ ਲੋਕਾਂ ਨੂੰ ਕਹਿੰਦਾ, ਇਹਦੇ ਨਾਲ ਆਯੁਰਵੈਦਿਕ ਦਵਾਈਆਂ ਹੁੰਦੀਆਂ ਨੇ, ਪਲੱਸ ਡਾਈਟ ਚਾਰਟ ਹੁੰਦਾ।
ਠੀਕ ਹੈ ਜੀ।
ਡਾਈਟ ਚਾਰਟ ਦਾ ਮੈਂ ਵੀਡੀਓ 'ਚ ਕਹਿੰਦਾ ਹੁੰਦਾ ਵੀ ਜੇ ਡਾਈਟ ਚਾਰਟ 'ਤੇ ਨਹੀਂ ਚੱਲ ਸਕਦੇ, ਸਾਡੇ ਕੋਲੇ ਨਾ ਆਇਆ ਕਰੋ, ਠੀਕ ਨਹੀਂ ਹੋਣਾ ਤੁਸੀਂ।
ਅੱਛਾ, ਨਾਲ ਡਾਈਟ ਵੀ ਬਦਲਣੀ ਪੈਂਦੀ ਹੈ।
ਬਿਲਕੁਲ, ਖੁਰਾਕ ਬਦਲਾਂਗੇ ਤਾਂ ਠੀਕ ਹੋਵਾਂਗੇ। ਖੁਰਾਕ ਗਲਤ ਖਾਣ ਨਾਲ ਤਾਂ ਬਿਮਾਰੀਆਂ ਦਾ ਘੇਰਾ ਪਿਆ ਹੋਇਆ,
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ।
ਸਮਝ ਗਏ। ਹਰ ਬੰਦਾ ਦੁੱਧ, ਮੀਟ, ਆਂਡਾ, ਦੇਸੀ ਘਿਓ ਦੇ ਚੱਕਰ 'ਚ ਪਿਆ ਵੀ ਮੈਂ ਦੁੱਧ ਪੀ ਲਾ ਤਾਕਤ ਆ ਜੇ, ਦੁੱਧ ਪੀ ਲਾ ਤਾਕਤ ਆ ਜੇ।
ਹੂੰ ਤੇ ਵੈਦ ਜੀ ਇੱਕ ਮੈਂ ਤੁਹਾਨੂੰ ਹੋਰ ਗੱਲ ਪੁੱਛਾਂ ਵੀ ਜਿਵੇਂ ਤੁਸੀਂ ਮਿੱਟੀ ਦੇ ਭਾਂਡੇ 'ਚ ਹੀ ਬਣਾਉਣੇ ਆ, ਲੱਕੜ ਦੀ ਕੜਛੀ ਰੱਖਦੇ ਆ, ਤੇ ਆਹ ਫਿਰ ਆਹੀ ਭਾਂਡਿਆਂ 'ਚ ਪਿਆਉਣੇ ਆ ਜਿਹੜੇ ਮਿੱਟੀ ਦੇ ਆ?
ਬਿਲਕੁਲ ਜੀ। ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਉਦੋਂ ਵੱਧ ਤੋਂ ਵੱਧ ਲੋਹੇ ਦੀਆਂ ਕੜਛੀਆਂ ਹੁੰਦੀਆਂ ਸੀਗੀਆਂ, ਸਟੀਲ ਵੀ ਨਹੀਂ ਸੀ ਹੁੰਦਾ, ਸਿਲਵਰ ਵੀ ਨਹੀਂ ਸੀ ਹੁੰਦਾ, ਹੈ ਨਾ।
ਹੂੰ ਹੂੰ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇਹ ਪੁਰਾਣੇ ਕਲਚਰ ਨਾਲ ਲੋਕਾਂ ਨੂੰ ਆਪਾਂ ਜੋੜਦੇ ਹਾਂ। ਔਰ ਜੇ ਖੁਦ ਪੁਰਾਣਾ ਕਲਚਰ ਕੀ ਹੈ, ਕੁਦਰਤ ਨਾਲ ਜੁੜਿਆ ਹੋਇਆ ਹੈਗਾ, ਕੁਦਰਤ ਹੀ ਉਹਨਾਂ ਨੂੰ ਠੀਕ ਕਰਦੀ ਹੈ।
ਹੂੰ ਸਹੀ ਗੱਲ ਹੈ ਜੀ।
ਸਮਝ ਗਏ?
ਸਹੀ ਗੱਲ ਆ।
ਜੇ ਕੋਈ ਇਹ ਵੀ ਕਹੀਏ ਸਾਡੀ ਬੜੀ ਵੱਡੀ ਖੂਬੀ ਹੈ, ਐਸਾ ਕੁਛ ਨਹੀਂ ਹੈ।
ਹੂੰ।
ਅਸੀਂ ਲੋਕਾਂ ਨੂੰ ਕੁਦਰਤ ਦੇ ਨਾਲ ਜੋੜਦੇ ਹਾਂ, ਕੁਦਰਤ ਉਹਨਾਂ ਨੂੰ ਠੀਕ ਕਰਦੀ ਹੈ।
ਸਹੀ ਗੱਲ ਹੈ।
ਠੀਕ ਹੈ। ਹੁਣ ਆ ਬਾਪੂ ਦਿਖਾਉਣਾ ਮੈਂ ਤੈਨੂੰ, ਇਹ ਇਹ ਲਕਵੇ ਤੇ ਅਧਰੰਗ ਦੇ ਮਰੀਜ਼ ਨੇ, ਹਨਾ।
ਅੱਛਾ।
ਬੱਚੇ ਉਰੇ ਹੀ ਪੁੱਤ, ਵੀਡੀਓ ਕੱਢੀ। ਇਹ ਹੁਣ ਇਹ ਇਹਨਾਂ ਦੀ ਬੇਟੀ ਆ, ਇਹ ਕਹਿੰਦੀ ਵੀ ਚਾਰ ਸਾਲ ਬਾਅਦ ਇਹਨਾਂ ਨੇ ਆਪ ਨਹੁੰ ਕੱਟੇ ਆ। ਪੁੱਤ ਫਿਰ ਵੀਡੀਓ ਦਿਖਾਈ, ਫੋਟੋ ਦਿਖਾਈ।
ਅੱਛਾ, ਆਪਾਂ ਵਿੱਚ ਵੀਡੀਓ ਲਾਈ ਦੇਵਾਂਗੇ ਜੀ, ਵਿੱਚ ਲਾਈਵ ਆਪਾਂ ਵੀਡੀਓ ਬਈ ਵਿੱਚ ਤੁਹਾਨੂੰ ਸ਼ਾਰਟ ਲਾ ਦਿਆਂਗੇ।
ਹਾਂ, ਲਾਈਵ ਦਿਖਾ ਦਾਂਗੇ
ਕਿੰਨਾ ਟਾਈਮ ਹੋ ਗਿਆ ਸੀਗਾ ਜੀ ਇਹਨਾਂ ਨੂੰ?
ਇਹਨਾਂ।
ਇਹਨਾਂ ਨੂੰ ਤਾਂ ਹੀ ਕਾਫੀ ਟਾਈਮ ਹੋ ਗਿਆ ਪਾਪਾ
ਅੱਛਾ ਠੀਕ ਆ। ਆ ਵੇ ਵੇਖ ਬਈ, ਵੇਖ ਵੀ ਸਕਦੇ ਆ, ਵਿੱਚ ਸ਼ਾਰਟ ਲਾ ਵੀ ਦੇਵਾਂਗੇ। ਅੱਛਾ, ਪਹਿਲਾਂ ਤੁਸੀਂ ਨਹੁੰ ਕੱਟਦੇ ਸੀ ਇਹਨਾਂ ਦੇ?
ਹਾਂਜੀ, ਮੇਰਾ ਬ੍ਰਦਰ ਕੱਟ ਦਿੰਦਾ ਸੀਗਾ ਨੀਲ ਪਾਪਾ ਦੇ, ਕਿਉਂਕਿ ਪਾਪਾ ਤੋਂ ਮੁੜਿਆ ਨਹੀਂ ਜਾਂਦਾ ਸੀ ਓਨਾ ਜ਼ਿਆਦਾ, ਮੋਲਡ ਨਹੀਂ ਹੋਇਆ ਜਾਂਦਾ ਸੀ, ਝੁਕਿਆ ਨਹੀਂ ਜਾਂਦਾ ਸੀਗਾ।
ਹਾਂਜੀ।
ਝੁਕਣ ਵਾਲਾ ਪਾਪਾ ਕੋਈ ਕੰਮ ਨਹੀਂ ਕਰ ਪਾਉਂਦੇ ਸੀਗੇ ਤੇ ਪਾਪਾ ਨੂੰ ਤੁਰਨ ਵਗੈਰਾ 'ਚ ਵੀ ਕਾਫੀ ਦਿੱਕਤ ਸੀਗੀ।
ਠੀਕ ਠੀਕ ਹੈ ਜੀ। ਬੋਲਦੇ ਸਹੀ ਹੈ ਜੀ ਹੁਣ?
ਹਾਂਜੀ, ਗੱਲਬਾਤ ਕਰ ਲੈਂਦੇ ਨੇਗੇ ਜਿੰਨਾ ਕਾ ਵੀ ਪਹਿਲਾਂ ਨਾਲੋਂ ਕਵਰ ਹੋਏ ਨੇ।
ਹਾਂ, ਫਿਰ ਹੌਲੀ ਹੌਲੀ ਫਰਕ ਪਊ।
ਹੌਲੀ ਹੌਲੀ ਫਰਕ ਪੈਂਦਾ।
ਕਿੰਨਾ ਟਾਈਮ ਹੋ ਗਿਆ ਜੀ?
ਹੁਣ ਇਹਨਾਂ ਨੂੰ ਚਾਰ ਮਹੀਨੇ ਤੋਂ ਉੱਪਰ ਹੋ ਗਏ।
ਅੱਛਾ ਠੀਕ ਆ। ਅੱਗੇ ਨਾਲੋਂ ਪੰਜਾਹ ਪੰਜਾਹ ਪਰਸੈਂਟ ਸਹੀ ਹੋ ਗਏ?
ਤੇ ਅੱਗੇ ਨਾਲੋਂ ਨਹੀਂ ਨਹੀਂ, ਸੱਠ ਸੱਤਰ ਤੱਕ ਪਹੁੰਚ ਗਿਆ।
ਅੱਛਾ, ਸੱਠ ਸੱਤਰ ਹੋ ਗਏ।
ਹਾਂਜੀ।
ਇੱਕ ਉਹ ਪਤਾ ਉਹ ਦਿਖਾਈ ਜਿੱਥੇ ਡੰਬਲ ਚੱਕਦੇ ਆ।
ਅੱਛਾ, ਡੰਬਲ ਵੀ ਚੱਕ ਲੈਂਦੇ ਆ।
ਇਹ ਵੀਡੀਓ ਹੈ, ਸੁਬਾਹ ਨਾ ਪਾਪਾ ਸੈਰ ਤੇ ਜਾਂਦੇ ਹੁੰਦੇ ਸੀ। ਇਹ ਉੱਥੇ ਬ੍ਰਦਰ ਦਾ ਬੈਕ ਸਾਈਡ ਜਿਮ ਬਣਿਆ ਹੋਇਆ।
ਆ ਬਾਈ ਤੁਸੀਂ ਵੇਖ ਲਓ, ਵਿੱਚ ਡੰਬਲ ਵੀ ਚੱਕੀ ਜਾਂਦਾ ਜਿਹੜਾ ਬੰਦਾ ਲਕਵੇ ਦਾ ਮਰੀਜ਼ ਸੀਗਾ। ਬਾਕੀ ਜੇ ਕਿਸੇ ਨੇ ਸ਼ਾਰਟ ਲੈਣੇ ਹੁਣ ਅਸੀਂ ਸ਼ਾਰਟ ਵੀ ਵਿਖਾ ਦਿਆਂਗੇ ਤੁਹਾਨੂੰ। ਚਲੋ ਵੀਡੀਓ 'ਚ ਤੱਕਾ ਤੋਂ ਲਾਉਣੇ ਆ।
ਹਾਂ,
ਤੇ ਅੱਛਾ ਜੀ, ਤੇ ਹੁਣ ਬਈ ਜਾਣੀ ਤੁਸੀਂ ਤੁਹਾਡੇ ਮਨ ਨੂੰ ਸੰਤੁਸ਼ਟੀ ਹੈ ਵੀ ਪੈਸੇ ਲੱਗੇ ਰਾਸ ਆ ਗਏ?
ਹਾਂਜੀ, ਕਿਉਂਕਿ ਅਸੀਂ ਪਹਿਲਾਂ ਹੀ ਇਹ ਸੋਚ ਕੇ ਹੀ ਆਏ ਸੀਗੇ, ਕਿਉਂਕਿ ਅਸੀਂ ਉਹ ਇਲਾਜ ਚਾਹੁੰਦੇ ਸੀ ਜਿਹਦੇ ਵਿੱਚ ਪਾਪਾ ਠੀਕ ਹੋਣ, ਤੇ ਸਾਨੂੰ ਬੈਕ ਸਪੋਰਟ ਇਹ ਸੀ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਠੀਕ ਹੈ ਜੀ।
ਜਿਹਨੇ ਸਾਨੂੰ ਸੁਜੈਸਟ ਕੀਤਾ ਸੀ ਉਹ ਸਾਡੇ ਬਹੁਤ ਨਜ਼ਦੀਕੀ ਨੇ, ਮੇਰੇ ਅਮਨ ਮੈਮ ਨੇ, ਉਹਨਾਂ ਕੋਲ ਹੀ ਮੈਂ ਜੋਬ ਕਰ ਰਹੀ ਹਾਂ।
ਠੀਕ ਹੈ ਜੀ।
ਤੇ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਸੀ, ਮੈਂ ਉਹਨਾਂ ਨੂੰ ਵੀ ਸਾਡਾ ਪਤਾ ਸੀਗਾ ਵੀ ਪਾਪਾ ਦੀ ਕਿਵੇਂ ਕੰਡੀਸ਼ਨ ਆ। ਉਹ ਕਹਿੰਦੇ ਵੀ ਉੱਥੇ ਜਾ, ਉੱਥੇ ਤੈਨੂੰ ਨੁਕਸਾਨ ਨਹੀਂ ਹੋਊਗਾ, ਜੇ ਫਾਇਦਾ ਨਹੀਂ ਹੋਇਆ ਕਿਸੇ ਟਾਈਮ ਨੁਕਸਾਨ ਨਹੀਂ ਹੋਊਗਾ। ਮੈਂ ਕਿਹਾ ਜੀ ਫਾਇਦਾ ਇੱਕ ਟਾਈਮ ਛੱਡ ਦਿੰਦੇ ਹਾਂ, ਬਸ ਪਾਪਾ ਕਵਰ ਹੋ ਜਾਣ, ਉਹਨੇ ਜਿੱਥੇ ਹੈਗੇ ਉੱਥੇ ਰਹਿ ਪੈਣ।
ਠੀਕ
ਪਰ ਸਾ ਸਾਨੂੰ ਇਹ ਨਹੀਂ ਪਤਾ ਸੀ ਪਾਪਾ ਵਧੀਆ ਹੀ ਕਵਰ ਕਰ ਜਾਣਗੇ।
ਠੀਕ।
ਜਿਹੜੀ ਮਾੜੀ ਮੋਟੀਆਂ ਗੱਲਾਂ ਪਿੱਛੇ ਰਹਿ ਜਾਂਦੀਆਂ, ਮੈਂ ਸਰ ਨਾਲ ਹਰ ਵਾਰੀ ਗੱਲ ਕਰਕੇ ਜਾਂਦੀ ਹਾਂ, ਉਹ ਉਵੇਂ ਉਵੇਂ ਕਵਰ ਹੁੰਦੀਆਂ ਜਾ ਰਹੀਆਂ ਨੇ। ਜਿਹੜੇ ਪਿੱਛੇ ਪਰਸੈਂਟ ਬਚ ਗਏ ਬਸ।
ਸੰਤੁਸ਼ਟ ਆ ਕੁੱਲ ਮਿਲਾ ਕੇ ਤੁਸੀਂ?
ਹਾਂਜੀ, ਵੀ ਫਰਕ ਹੈ।
ਲੈ ਵੀ ਤੁਹਾਨੂੰ ਲਾਈਵ ਬੰਦਾ ਆਪਾਂ ਵੀਡੀਓ 'ਚ ਡੰਬਲ ਚੱਕੀ ਜਾਂਦਾ ਤੇ ਨੇਲ ਕੱਟੀ ਜਾਂਦਾ ਵਿਖਾਦਾ, ਜਿਹੜਾ ਲਕਵੇ ਦਾ ਸ਼ਿਕਾਰ ਸੀ। ਸੋ ਬਈ ਵੈਦ ਦਾ ਆਪਾਂ ਤਾਂ ਕਰਦੇ ਹਾਂ ਧੰਨਵਾਦ, ਜਿਹੜੇ ਨੇ ਬਈ ਲੋਕਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਆ, ਹਨਾ। ਤੇ ਵੈਦ ਜੀ ਤੁਸੀਂ ਮਾਨਸਾ ਆਉਣੇ ਆ,
ਬਾਪੂ ਨਾਲ ਗੱਲ ਕਰਾ ਕੇ ਦੇਖੋ, ਬਾਪੂ ਬੋਲ ਪੈਂਦੇ ਨੇ।
ਹਾਂਜੀ, ਗੱਲ ਕਰ ਲੈਣ।
ਆ ਕਰੇ ਕਰੇ।
ਹਜੇ ਘੱਟ ਬੋਲੀਦਾ ਹਨਾ ਜੀ?
ਹਾਂ, ਵੈਸੇ ਆਉਂਦੀ ਹੈ ਬਾਈ।
ਥੋੜ੍ਹਾ ਇਹ ਨਾ ਜ਼ਬਾਨ 'ਤੇ ਲਫ਼ਜ਼ ਜਿਹਾ ਚੜ੍ਹਦਾ ਨਹੀਂ, ਟਾਈਮ ਲੱਗਦਾ ਲੱਗਦਾ ਹੌਲੀ ਹੌਲੀ ਹਾਂਜੀ ਚੱਲੀ ਜਾਂਦਾ।
ਕੀ ਹੂੰ ਹੌਲੀ ਹੌਲੀ ਚੱਲੂਗਾ ਹਨਾ। ਪਹਿਲਾਂ ਜਮੇ ਨਹੀਂ ਬੋਲਦਾ ਸੀ ਬਾਪੂ?
ਨਾ ਨਾ, ਪਹਿਲਾਂ ਘੱਟ ਗਿਆ, ਮੂੰਹ ਟੇਢਾ ਹੋ ਗਿਆ ਸੀ ਪਹਿਲਾਂ ਤਾਂ।
ਠੀਕ ਆ, ਠੀਕ ਆ,
ਉਹ ਵੀ ਮਹੀਨੇ ਦੋ ਮਹੀਨੇ ਬਾਅਦ ਠੀਕ ਹੋਇਆ ਸੀਗਾ।
ਠੀਕ ਹੈ ਜੀ।
ਅਤੇ ਹੁਣ ਵੀ ਬਸ ਕੋਈ ਮੰਨ ਲਾ ਬੰਦਾ ਸਾਹਮਣੇ ਜਾਣ ਪਛਾਣ ਦਾ ਨਾਂ, ਉਹਦਾ ਨਾਂ ਲੈਣਾ, ਮੂੰਹ 'ਤੇ ਨਾਂ ਨਹੀਂ ਆਉਂਦਾ ਜੇ ਕਹੀ ਉਹਦਾ ਹੋਰ ਭੁੱਲ ਗਿਆ,
ਹੁਣ ਆਪਣੇ ਆਪ ਚੱਲ ਲੈਂਦੇ, ਆਪਣੇ ਆਪ ਸਾਰਾ ਕੰਮ ਕਰ।
ਹਾਂ, ਫਿਰ ਹੌਲੀ ਹੌਲੀ ਫਰਕ ਪਊ ਹਨਾ ਜੀ।
ਹੌਲੀ ਆਉਂਦਾ।
ਲੈ ਵੀ ਬਾਈ ਤੁਸੀਂ ਮਾਨਸਾ ਤੇ ਲੁਧਿਆਣੇ, ਕੁਰਕਸ਼ੇਤਰ ਤੇ ਇੱਕ ਕਿੱਥੇ ਦਸੂਹੇ ਜੀ?
ਦਸੂਹੇ।
ਠੀਕ ਆ। ਤੇ ਵੈਦ ਦਾ ਮੈਂ ਤੁਹਾਨੂੰ
ਇੱਕ ਹਰੀ ਪੱਗ ਵਾਲਿਆਂ ਨੂੰ ਲਈ ਬੁਲਾ ਕੇ ਮਾੜਾ ਜਿਹਾ।
ਕਿਹੜਾ ਉਹ ਵੀ ਬਾਈ ਲਾਈਵ 'ਚ ਸੱਦ ਲਓ।
ਉਹ ਹਰੀ ਪੱਗ ਵਾਲਿਆਂ ਨੂੰ। ਆਇਓ ਭਾਜੀ। ਇਹ ਭਾਜੀ ਨੂੰ ਵੀ ਹਾਰਟ ਦੀ ਪ੍ਰੋਬਲਮ ਸੀਗੀ ਲਗਭਗ। ਚੱਲ ਵੀ ਲਾ ਦੇ।
ਲੈ ਵੀ ਤੁਹਾਨੂੰ ਅਧਰੰਗ ਵਾਲਾ ਮਰੀਜ਼, ਲਕਵੇ ਵਾਲਾ ਦਿਖਾਇਆ ਤੇ ਹੁਣ ਬਾਈ ਜੀ ਹੋਰਾਂ ਨੂੰ ਕਾਹਦੀ ਪ੍ਰੋਬਲਮ ਆ ਜੀ?
ਹਾਰਟ ਦੀ ਜੀ, ਤਿੰਨ ਨਾੜਾਂ ਬਲੌਕ ਸੀਆਂ।
ਅੱਛਾ।
ਤੇ ਆਪਣਾ ਪਟਿਆਲੇ ਕਹਿੰਦੇ ਸੀ ਤਾਂ ਸਟੈਂਟ ਪਾਉਣ ਨੂੰ ਕਹਿੰਦੇ ਸੀ ਦੋ, ਤਾਂ ਇੱਕ ਬਾਈਪਾਸ ਸਰਜਰੀ ਕਰਨ ਨੂੰ ਕਹਿੰਦੇ ਸੀ।
ਹੂੰ
ਤੇ ਉਹਨਾਂ ਤੋਂ ਬਚ ਕੇ ਫਿਰ ਅਸੀਂ ਜਲੰਧਰ ਵਗ ਗਏ। ਜਲੰਧਰ ਥੋੜ੍ਹਾ ਜਿਹਾ ਫਰਕ ਪਿਆ, ਚਲੋ ਫਿਰ ਇਹਨਾਂ ਦਾ ਪਤਾ ਲੱਗਿਆ ਸਾਨੂੰ ਤੇ ਇੱਥੇ ਹੁਣ ਬਹੁਤ ਜ਼ਿਆਦਾ ਫਰਕ ਆ।
ਹੁਣ ਸਹੀ ਹੈ ਜੀ?
ਜਮਾਂ ਨੋਰਮਲ ਆਈ ਆ ਰਿਪੋਰਟ, ਹੁਣ ਆਪਾਂ ਕਰਾਈ ਆ, ਸੱਤ ਮਹੀਨੇ ਦਵਾਈ ਖਾ ਕੇ ਰਿਪੋਰਟ ਕਰਾਈ ਆ, ਹੁਣ ਸਹੀ ਆ, ਨੋਰਮਲ ਆ ਹਾਰਟ।
ਬਾਈ ਤੁਹਾਨੂੰ ਇੱਥੇ ਆ ਕੇ ਨਾ ਲਾਈਵ ਮਰੀਜ਼ਾਂ ਦਾ ਪਤਾ ਲੱਗੂਗਾ। ਸੋ ਵੈਦ ਜੀ ਦਾ ਆਪਾਂ ਕਰਦੇ ਹਾਂ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ। ਤੁਹਾਨੂੰ ਬਾਈ ਇਹਨਾਂ ਦਾ ਦੱਸ ਤੇ ਪਤੇ ਦੱਸਦੇ ਆ, ਮਾਨਸਾ, ਲੁਧਿਆਣਾ, ਕੁਰਕਸ਼ੇਤਰ ਤੇ ਦਸੂਹਾ। ਬਾਕੀ ਬਾਈ ਨੰਬਰ ਦੇ ਦੂੰ ਸਕਰੀਨ 'ਚ, ਵੀਡੀਓ ਸ਼ੇਅਰ ਕਰ ਦਿਓ ਜਿਹੜਾ ਕੋਈ ਵੀ ਕਿਸੇ ਵੀ ਰੋਗ ਨਾਲ ਬਾਈ ਜੂਝ ਰਿਹਾ ਤੇ ਨਵੀਂ ਜ਼ਿੰਦਗੀ ਜਿਉਣਾ ਚਾਹੁੰਦਾ। ਮਿਲਦੇ ਆ ਨਵੀਂ ਵੀਡੀਓ ਨਾਲ ਜੀ, ਸਤਿ ਸ਼੍ਰੀ ਅਕਾਲ।